ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਇੱਕ ਪਿੰਡ ਵਿੱਚ ਗਏ। ਉੱਥੇ ਇੱਕ ਬਹੁਤ ਹੀ ਵੱਡਾ ਜ਼ਿਮੀਂਦਾਰ ਰਹਿੰਦਾ ਸੀ। ਉਹ ਬਹੁਤ ਹੀ ਅਮੀਰ ਸੀ, ਪਰ ਉਸ ਵਿੱਚ ਹੰਕਾਰ ਭਰਪੂਰ ਸੀ। ਲੋਕ ਉਸ ਕੋਲੋਂ ਡਰਦੇ ਸੀ ਅਤੇ ਉਸ ਦੀ ਵਡਿਆਈ ਕਰਦੇ ਰਹਿੰਦੇ ਸੀ। ਜਦੋਂ ਗੁਰੂ ਨਾਨਕ ਦੇ ਨਾਨਕ ਸਾਹਿਬ ਉੱਥੇ ਪਹੁੰਚੇ, ਜ਼ਮੀਂਦਾਰ ਨੇ ਉਸ ਨੂੰ ਘਰ ਆਉਣ ਦਾ ਸੱਦਾ ਦਿੱਤਾ, ਪਰ ਅੰਦਰੋਂ ਉਹ ਸੋਚ ਰਿਹਾ ਸੀ ਕਿ ਇਹ ਫ਼ਕੀਰ ਕੀ ਦੇ ਸਕਦੇ ਨੇ, ਇਹ ਤਾਂ ਮੈਨੂੰ ਪੱਥਰਾਂ 'ਤੇ ਲਿਆ ਲਿਆਉਣਗੇ। ਗੁਰੂ ਨਾਨਕ ਦੇਵ ਜੀ ਨੇ ਉਸ ਦੇ ਮਨ ਨੂੰ ਮਨ ਦੇ ਭਾਵ ਨੂੰ ਪਛਾਣ ਲਿਆ ਅਤੇ ਉਸ ਨੂੰ ਸਿੱਖਿਆ ਦੇਣ ਦਾ ਫੈਸਲਾ ਕੀਤਾ। ਜਦ ਗੁਰੂ ਜੀ ਨੇ ਉਸ ਦੇ ਘਰ ਭੋਜਨ ਕੀਤਾ ਤਾਂ ਭੋਜਨ ਕਰਕੇ ਗੁਰੂ ਜੀ ਨੇ ਉੱਥੇ ਹੀ ਮਿੱਟੀ ਨੂੰ ਉਠਾ ਕੇ ਕਹਿਣਾ ਸ਼ੁਰੂ ਕਰ ਦਿੱਤਾ, "ਇਹ ਮਿੱਟੀ ਤੂੰ ਸੱਚੀ ਹੈ, ਹੰਕਾਰੀ ਆਦਮੀ ਵੀ ਆਖਿਰ ਤੇਰੇ ਅੰਦਰ ਹੀ ਮਿਲਦਾ ਹੈ।" ਇਹ ਸੁਣ ਕੇ ਜ਼ਿਮੀਂਦਾਰ ਹੈਰਾਨ ਹੋ ਗਿਆ। ਉਸ ਨੇ ਪੁੱਛਿਆ, "ਗੁਰੂ ਜੀ, ਤੁਸੀਂ ਇਹ ਕੀ ਕਹਿ ਰਹੇ ਹੋ?" ਤਾਂ ਗੁਰੂ ਜੀ ਨੇ ਕਿਹਾ, "ਤੂੰ ਆਪਣੀ ਦੌਲਤ 'ਤੇ ਹੰਕਾਰ ਕਰਦਾ ਸੀ, ਪਰ ਜਿਸ ਦਿਨ ਤੂੰ ਮਰੇਂਗਾ, ਤੂੰ ਵੀ ਇਸ ਮਿੱਟੀ ਵਿੱਚ ਮਿਲ ਜਾਵੇਂਗਾ। ਤੇਰੀ ਅਸਲ ਹਕੀਕਤ ਇਹ ਮਿੱਟੀ ਹੀ ਹੈ। ਤੇਰੇ ਹੰਕਾਰ ਦਾ ਕੋਈ ਅੰਤ ਨਹੀਂ, ਪਰ ਮੌਤ ਉਸ ਦਾ ਅੰਤ ਕਰ ਦਿੰਦੀ ਹੈ।" ਇਹ ਗੱਲ ਸੁਣ ਕੇ ਜ਼ਿਮੀਂਦਾਰ ਦੇ ਅੰਦਰ ਇੱਕ ਬਦਲਾਅ ਆ ਗਿਆ। ਉਸ ਨੇ ਗੁਰੂ ਨਾਨਕ ਦੇਵ ਜੀ ਦੇ ਚਰਨ ਫੜ ਲਏ ਅਤੇ ਹੰਕਾਰ ਛੱਡ ਕੇ ਗਰੀਬਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ।